ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਪੂਰਨ ਮੁਕਾਬਲਾ ਅਤੇ ਇਸ ਦੀਆਂ ਵਿਲੱਖਣ ਵਿਸ਼ੇਸ਼ਤਾਵਾਂ ਬਾਰੇ ਪੜ੍ਹਾਂਗੇ। ਉਪਭੋਗਤਾ ਦੁਆਰਾ ਆਪਣੀ ਲੋੜਾਂ ਨੂੰ ਪੂਰਾ ਕਰਨ ਲਈ ਵਸਤੂਆਂ ਅਤੇ ਸੇਵਾਵਾਂ ਨੂੰ ਖਰੀਦਿਆ ਜਾਂਦਾ ਹੈ ਅਤੇ ਉਤਪਾਦਕ ਦੁਆਰਾ ਵੱਧ ਤੋਂ ਵੱਧ ਲਾਭ ਕਮਾਉਣ ਲਈ ਵਸਤੂਆਂ ਅਤੇ ਸੇਵਾਵਾਂ ਦਾ ਉਤਪਾਦਨ ਕੀਤਾ ਜਾਂਦਾ ਹੈ। ਇਸ ਤਰ੍ਹਾਂ ਉਪਭੋਗਤਾ ਅਤੇ ਉਤਪਾਦਕ ਦੇ ਆਦਾਨ-ਪ੍ਰਦਾਨ ਨੂੰ ਬਾਜ਼ਾਰ ਵਿੱਚ ਕੀਤਾ ਜਾਂਦਾ ਹੈ। ਆਮ ਬੋਲਚਾਲ ਦੀ ਭਾਸ਼ਾ ਵਿੱਚ ਬਾਜ਼ਾਰ ਕਿਸੇ ਵਿਸ਼ੇਸ਼ ਭੂਗੋਲਿਕ ਖੇਤਰ ਜਾਂ ਖਰੀਦਦਾਰੀ ਖੇਤਰ ਨੂੰ ਕਿਹਾ ਜਾਂਦਾ ਹੈ, ਪਰ ਅਰਥ ਸ਼ਾਸਤਰ ਵਿੱਚ ਬਾਜ਼ਾਰ ਤੋਂ ਭਾਵ ਇੱਕ ਅਜਿਹੀ ਵਿਸ਼ੇਸ਼ ਪ੍ਰਣਾਲੀ ਤੋਂ ਹੈ ਜੋ ਕਿ ਭੂਗੋਲਿਕ ਸਥਾਨ, ਫੋਨ 'ਤੇ, ਈਮੇਲ ਰਾਹੀਂ, ਵੈੱਬਸਾਈਟ ਰਾਹੀਂ ਜਾਂ ਔਨਲਾਈਨ ਪਲੇਟਫਾਰਮ ਰਾਹੀਂ ਵੀ ਕੰਮ ਕਰ ਸਕਦੀ ਹੈ। ਬਾਜ਼ਾਰ ਦੀਆਂ ਮੁੱਖ ਵਿਸ਼ੇਸ਼ਤਾਵਾਂ। ਨੰਬਰ 1, ਵਿਸ਼ੇਸ਼ ਪ੍ਰਣਾਲੀ। ਅਰਥ ਸ਼ਾਸਤਰ ਵਿੱਚ ਬਾਜ਼ਾਰ ਤੋਂ ਭਾਵ ਇੱਕ ਵਿਸ਼ੇਸ਼ ਪ੍ਰਣਾਲੀ ਤੋਂ ਹੈ, ਜਿੱਥੇ ਵਸਤੂਆਂ ਅਤੇ ਸੇਵਾਵਾਂ ਦੇ ਖਰੀਦਦਾਰ ਅਤੇ ਵਿਕਰੇਤਾ ਵਸਤੂਆਂ ਅਤੇ ਸੇਵਾਵਾਂ ਦਾ ਲੈਣ-ਦੇਣ ਕਰਦੇ ਹਨ। ਨੰਬਰ 2, ਵਿਸ਼ੇਸ਼ ਵਸਤੂਆਂ ਅਤੇ ਸੇਵਾਵਾਂ। ਕਿਸੇ ਵੀ ਬਾਜ਼ਾਰ ਵਿੱਚ ਵਿਸ਼ੇਸ਼ ਵਸਤੂਆਂ ਜਾਂ ਸੇਵਾਵਾਂ ਦਾ ਲੈਣ-ਦੇਣ ਹੁੰਦਾ ਹੈ, ਜਿੱਥੇ ਵਸਤੂ ਬਾਜ਼ਾਰ ਵਿੱਚ ਵਸਤੂਆਂ ਦਾ, ਕਿਰਤ ਬਾਜ਼ਾਰ ਵਿੱਚ ਕਿਰਤ ਦਾ ਅਤੇ ਮੁਦਰਾ ਬਾਜ਼ਾਰ ਵਿੱਚ ਮੁਦਰਾ ਦਾ ਲੈਣ-ਦੇਣ ਹੁੰਦਾ ਹੈ। ਨੰਬਰ 3, ਖਰੀਦਣ ਅਤੇ ਵੇਚਣ ਵਾਲਿਆਂ ਦੀ ਹੋਂਦ। ਬਾਜ਼ਾਰ ਵਿੱਚ ਖਰੀਦਣ ਅਤੇ ਵੇਚਣ ਵਾਲਿਆਂ ਦੀ ਹੋਂਦ ਬਾਜ਼ਾਰ ਲਈ ਜ਼ਰੂਰੀ ਹੁੰਦੀ ਹੈ, ਪਰ ਹੋਰ ਸਾਧਨਾਂ ਨੂੰ ਵਰਤਦੇ ਹੋਏ, ਜਿਵੇਂ ਵੈੱਬਸਾਈਟ, ਔਨਲਾਈਨ, ਈਮੇਲ ਰਾਹੀਂ ਲੈਣ-ਦੇਣ ਕਰਦੇ ਹਾਂ ਤਾਂ ਖਰੀਦਦਾਰਾਂ ਅਤੇ ਵੇਚਣ ਵਾਲਿਆਂ ਦੀ ਹੋਂਦ ਜ਼ਰੂਰੀ ਨਹੀਂ। ਬਾਜ਼ਾਰ ਦੇ ਮੁੱਖ ਰੂਪ। ਬਾਜ਼ਾਰ ਨੂੰ ਕਈ ਭਾਗਾਂ ਵਿੱਚ ਵੰਡਿਆ ਗਿਆ ਹੈ। ਪੂਰਨ ਮੁਕਾਬਲਾ ਬਾਜ਼ਾਰ ਇੱਕ ਅਜਿਹਾ ਰੂਪ ਹੈ ਜਿਸ ਵਿੱਚ ਇੱਕ ਸਮਾਨ ਕੀਮਤ 'ਤੇ ਸਮਰੂਪ ਵਸਤੂ ਨੂੰ ਖਰੀਦਣ ਅਤੇ ਵੇਚਣ ਵਾਲੇ ਬਹੁਤ ਹੁੰਦੇ ਹਨ। ਪੂਰਨ ਮੁਕਾਬਲੇ ਤੋਂ ਇਲਾਵਾ ਬਾਕੀ ਸਾਰੇ ਰੂਪਾਂ ਨੂੰ ਅਪੂਰਨ ਮੁਕਾਬਲਾ ਕਿਹਾ ਜਾਂਦਾ ਹੈ, ਜਿਨ੍ਹਾਂ ਵਿੱਚ ਏਕਾਧਿਕਾਰ, ਅਲਪਾਧਿਕਾਰ, ਏਕਾਧਿਕਾਰੀ ਪ੍ਰਤੀਯੋਗਿਤਾ ਹਨ। ਏਕਾਧਿਕਾਰ ਬਾਜ਼ਾਰ ਉਹ ਹੈ ਜਿਸ ਵਿੱਚ ਇੱਕ ਵਿਕਰੇਤਾ ਹੁੰਦਾ ਹੈ ਤੇ ਉਹ ਆਪ ਹੀ ਕੀਮਤ ਨਿਰਧਾਰਤ ਕਰਦਾ ਹੈ। ਅਲਪਾਧਿਕਾਰ ਬਾਜ਼ਾਰ ਉਹ ਹੈ ਜਿੱਥੇ ਥੋੜ੍ਹੇ ਜਿਹੇ ਵਿਕਰੇਤਾ ਹੁੰਦੇ ਹਨ ਅਤੇ ਬਾਜ਼ਾਰ 'ਤੇ ਪੂਰਾ ਕੰਟਰੋਲ ਹੁੰਦਾ ਹੈ। ਏਕਾਧਿਕਾਰੀ ਪ੍ਰਤੀਯੋਗਿਤਾ ਬਾਜ਼ਾਰ ਉਹ ਹੁੰਦਾ ਹੈ ਜਿਸ ਵਿੱਚ ਬਹੁਤ ਸਾਰੇ ਵਿਕਰੇਤਾ ਹੁੰਦੇ ਹਨ ਅਤੇ ਇੱਕ ਦੂਜੇ ਤੋਂ ਭਿੰਨ ਵਸਤੂਆਂ ਦੀ ਵਿਕਰੀ ਕਰਦੇ ਹਨ ਅਤੇ ਪੂਰਾ ਮੁਕਾਬਲਾ ਹੁੰਦਾ ਹੈ। ਪੂਰਨ ਮੁਕਾਬਲਾ ਵਿਲੱਖਣ ਵਿਸ਼ੇਸ਼ਤਾਵਾਂ। ਨੰਬਰ 1, ਵੇਚਣ ਵਾਲਿਆਂ ਦੀ ਜ਼ਿਆਦਾ ਸੰਖਿਆ। ਬਾਜ਼ਾਰ ਵਿੱਚ ਵਸਤੂਆਂ ਨੂੰ ਵੇਚਣ ਵਾਲਿਆਂ ਦੀ ਸੰਖਿਆ ਬਹੁਤ ਜ਼ਿਆਦਾ ਹੁੰਦੀ ਹੈ। ਹਰ ਉਤਪਾਦਕ ਵਸਤੂ ਦੀ ਬਹੁਤ ਥੋੜ੍ਹੀ ਮਾਤਰਾ ਵੇਚਦਾ ਹੈ, ਜਿਸ ਕਰਕੇ ਉਹ ਬਾਜ਼ਾਰ ਪੂਰਤੀ ਨੂੰ ਪ੍ਰਭਾਵਿਤ ਨਹੀਂ ਕਰ ਸਕਦਾ ਅਤੇ ਨਾ ਹੀ ਉਹਦੀ ਕੀਮਤ ਨੂੰ ਪ੍ਰਭਾਵਿਤ ਕਰਦਾ ਹੈ। ਨੰਬਰ 2, ਖਰੀਦਣ ਵਾਲਿਆਂ ਦੀ ਜ਼ਿਆਦਾ ਸੰਖਿਆ। ਬਾਜ਼ਾਰ ਵਿੱਚ ਵਸਤੂ ਨੂੰ ਖਰੀਦਣ ਵਾਲਿਆਂ ਦੀ ਸੰਖਿਆ ਬਹੁਤ ਜ਼ਿਆਦਾ ਹੁੰਦੀ ਹੈ। ਹਰੇਕ ਖਰੀਦਦਾਰ ਥੋੜ੍ਹੀ ਜਿਹੀ ਵਸਤੂ ਖਰੀਦਦਾ ਹੈ, ਜਿਸ ਕਰਕੇ ਉਹ ਬਾਜ਼ਾਰ ਮੰਗ ਨੂੰ ਪ੍ਰਭਾਵਿਤ ਨਹੀਂ ਕਰ ਸਕਦਾ ਅਤੇ ਨਾ ਹੀ ਕੀਮਤ ਨੂੰ ਪ੍ਰਭਾਵਿਤ ਕਰਦਾ ਹੈ। ਨੰਬਰ 3, ਸਥਿਰ ਕੀਮਤ। ਬਾਜ਼ਾਰ ਵਿੱਚ ਕੀਮਤ ਸਥਿਰ ਹੁੰਦੀ ਹੈ।
ਕਿਉਂਕਿ ਕੀਮਤ ਦਾ ਨਿਰਧਾਰਨ ਬਾਜ਼ਾਰ ਮੰਗ ਅਤੇ ਬਾਜ਼ਾਰ ਪੂਰਤੀ ਦੀਆਂ ਸ਼ਕਤੀਆਂ ਕਰਦੀਆਂ ਹਨ। ਕੋਈ ਵੀ ਇੱਕ ਉਪਭੋਗਤਾ ਜਾਂ ਉਤਪਾਦਕ ਵਸਤੂ ਨੂੰ ਪ੍ਰਭਾਵਿਤ ਨਹੀਂ ਕਰਦਾ, ਜਿਸ ਕਰਕੇ ਕੀਮਤ ਸਥਿਰ ਹੁੰਦੀ ਹੈ ਅਤੇ ਸਥਿਰ ਕੀਮਤ 'ਤੇ ਇੱਕ ਉਪਭੋਗਤਾ ਜਿੰਨੀ ਮਰਜ਼ੀ ਮੰਗ ਕਰ ਸਕਦਾ ਹੈ ਅਤੇ ਇੱਕ ਉਤਪਾਦਕ ਜਿੰਨੀ ਮਰਜ਼ੀ ਪੂਰਤੀ ਕਰ ਸਕਦਾ ਹੈ। ਨੰਬਰ 4, ਸਮਰੂਪ ਵਸਤੂਆਂ। ਬਾਜ਼ਾਰ ਵਿੱਚ ਸਾਰੀਆਂ ਵੇਚੀਆਂ ਜਾਣ ਵਾਲੀਆਂ ਵਸਤੂਆਂ ਸਮਰੂਪ ਹੁੰਦੀਆਂ ਹਨ, ਭਾਵ ਕਿ ਇੱਕ ਸਮਾਨ ਹੁੰਦੀਆਂ ਹਨ। ਸਾਰੀਆਂ ਵਸਤੂਆਂ ਇੱਕ ਦੂਜੇ ਦੀਆਂ ਪੂਰਨ ਪ੍ਰਤੀਸਥਾਪਕ ਹੁੰਦੀਆਂ ਹਨ। ਨੰਬਰ 5, ਵਿਕਰੀ ਲਾਗਤਾਂ ਦੀ ਅਣਹੋਂਦ। ਬਾਜ਼ਾਰ ਵਿੱਚ ਸਾਰੀਆਂ ਵਸਤੂਆਂ ਸਮਰੂਪ ਹੁੰਦੀਆਂ ਹਨ, ਇੱਕ ਸਮਾਨ ਹੁੰਦੀਆਂ ਹਨ, ਕੀਮਤ ਸਥਿਰ ਹੁੰਦੀ ਹੈ ਅਤੇ ਉਤਪਾਦਕ ਜਿੰਨੀ ਮਰਜ਼ੀ ਵਸਤੂ ਵੇਚ ਸਕਦਾ ਹੈ। ਉਸ ਨੂੰ ਆਪਣੀ ਵਿਕਰੀ ਨੂੰ ਵਧਾਉਣ ਲਈ ਕੋਈ ਮਸ਼ਹੂਰੀ ਜਾਂ ਪ੍ਰਚਾਰ ਜਾਂ ਕੋਈ ਹੋਰ ਤਰੀਕਾ ਨਹੀਂ ਅਪਣਾਉਣਾ ਪੈਂਦਾ, ਜਿਸ ਕਰਕੇ ਜਿਹੜੀਆਂ ਵਿਕਰੀ ਲਾਗਤਾਂ ਨੇ, ਉਹਨਾਂ ਦੀ ਅਣਹੋਂਦ ਹੁੰਦੀ ਹੈ। ਨੰਬਰ 6, ਸਰਕਾਰ ਦਾ ਕੋਈ ਦਖਲ ਨਹੀਂ। ਬਾਜ਼ਾਰ ਵਿੱਚ ਸਰਕਾਰ ਦਾ ਕੋਈ ਦਖਲ ਨਹੀਂ ਹੁੰਦਾ, ਕਿਉਂਕਿ ਆਰਥਿਕ ਨਿਰਣੇ ਕੀਮਤ ਦੇ ਆਧਾਰ 'ਤੇ ਲਏ ਜਾਂਦੇ ਹਨ ਅਤੇ ਕੀਮਤ ਹੈ ਜਿਹੜੀ, ਵਸਤੂ ਦੀ ਕੀਮਤ, ਉਹ ਬਾਜ਼ਾਰ ਦੀ ਮੰਗ ਅਤੇ ਬਾਜ਼ਾਰ ਦੀ ਪੂਰਤੀ ਦੀਆਂ ਸ਼ਕਤੀਆਂ ਨਿਰਧਾਰਿਤ ਕਰਦੀਆਂ ਹਨ, ਜਿਸ ਨੂੰ ਕਿ ਕੀਮਤ ਪ੍ਰਣਾਲੀ ਵੀ ਕਿਹਾ ਜਾਂਦਾ। ਨੰਬਰ 7, ਫਰਮਾਂ ਦੇ ਪ੍ਰਵੇਸ਼ ਅਤੇ ਨਿਕਾਸ ਦੀ ਸੁਤੰਤਰਤਾ। ਪੂਰਨ ਮੁਕਾਬਲੇ ਵਿੱਚ ਫਰਮਾਂ ਦਾ ਪ੍ਰਵੇਸ਼ ਅਤੇ ਨਿਕਾਸ ਬਿਲਕੁਲ ਸੁਤੰਤਰ ਹੁੰਦਾ ਹੈ। ਫਰਮਾਂ ਨੂੰ ਜਦੋਂ ਅਸਧਾਰਨ ਲਾਭ ਪ੍ਰਾਪਤ ਹੁੰਦਾ ਹੈ, ਤਾਂ ਕੋਈ ਵੀ ਉਦਯੋਗ ਵਿੱਚ ਨਵੀਆਂ ਫਰਮਾਂ ਪ੍ਰਵੇਸ਼ ਕਰ ਸਕਦੀਆਂ ਹਨ। ਇਸ ਦੇ ਉਲਟ ਜੇ ਉਹਨਾਂ ਨੂੰ ਕੋਈ ਹਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਉਦਯੋਗ ਨੂੰ ਛੱਡ ਕੇ ਜਾ ਸਕਦੀਆਂ ਹਨ। ਨੰਬਰ 8, ਪੂਰਨ ਜਾਣਕਾਰੀ। ਪੂਰਨ ਮੁਕਾਬਲੇ ਵਿੱਚ ਖਰੀਦਣ ਵਾਲਿਆਂ ਅਤੇ ਵੇਚਣ ਵਾਲਿਆਂ ਨੂੰ ਵਸਤੂਆਂ ਦੀ ਕੀਮਤ, ਵਸਤੂਆਂ ਦੀ ਕੁਆਲਿਟੀ ਅਤੇ ਵਸਤੂਆਂ ਦੇ ਸਰੂਪ ਦੀ ਪੂਰਨ ਜਾਣਕਾਰੀ ਹੁੰਦੀ ਹੈ। ਨੰਬਰ 9, ਪੂਰਨ ਗਤੀਸ਼ੀਲਤਾ। ਪੂਰਨ ਮੁਕਾਬਲਾ ਬਾਜ਼ਾਰ ਵਿੱਚ ਵਸਤੂਆਂ ਦੀ ਪੂਰਨ ਗਤੀਸ਼ੀਲਤਾ ਹੁੰਦੀ ਹੈ, ਜਿਸ ਕਰਕੇ ਇੱਕ ਉਤਪਾਦਕ ਆਪਣੀ ਵਸਤੂ ਕਿਸੇ ਵੀ ਥਾਂ 'ਤੇ ਜਾ ਕੇ ਵੇਚ ਸਕਦਾ ਹੈ ਅਤੇ ਕੋਈ ਵੀ ਉਪਭੋਗਤਾ ਵਸਤੂ ਨੂੰ ਕਿਸੇ ਵੀ ਥਾਂ 'ਤੇ ਜਾ ਕੇ ਖਰੀਦ ਸਕਦਾ ਹੈ। ਨੰਬਰ 10, ਆਵਾਜਾਈ ਲਾਗਤ ਦੀ ਅਣਹੋਂਦ। ਪੂਰਨ ਗਤੀਸ਼ੀਲਤਾ ਹੋਣ ਕਰਕੇ ਪੂਰਨ ਮੁਕਾਬਲੇ ਵਿੱਚ ਆਵਾਜਾਈ ਲਾਗਤ ਨਹੀਂ ਹੁੰਦੀ। 11ਵਾਂ ਪੁਆਇੰਟ, ਆਮਦਨ ਵਕਰਾਂ ਦਾ ਆਕਾਰ। ਔਸਤ ਆਮਦਨ ਵਕਰ ਅਤੇ ਸੀਮਾਂਤ ਆਮਦਨ ਵਕਰ ਐਕਸ ਅਕਸ਼ ਦੇ ਸਮਾਨਾਂਤਰ ਇੱਕ ਹੀ ਰੇਖਾ ਦੇ ਰੂਪ ਵਿੱਚ। ਕੀ ਪੂਰਨ ਮੁਕਾਬਲਾ ਸਿਰਫ ਇੱਕ ਕਲਪਨਾ ਹੈ? ਹੁਣ ਅਸੀਂ ਇਸ ਬਾਰੇ ਪੜ੍ਹਾਂਗੇ। ਪੂਰਨ ਮੁਕਾਬਲੇ ਦੀਆਂ ਅਸੀਂ ਵਿਸ਼ੇਸ਼ਤਾਵਾਂ ਕਰ ਚੁੱਕੇ ਹਾਂ, ਜਿਹੜੀਆਂ ਕਿ ਵਾਸਤਵਿਕਤਾ ਤੋਂ ਦੂਰ ਹਨ। ਵਰਤਮਾਨ ਸਮੇਂ ਵਿੱਚ ਕੋਈ ਵੀ ਉਤਪਾਦਕ ਜਾਂ ਫਰਮ ਬਹੁਤ ਜ਼ਿਆਦਾ ਸੰਖਿਆ ਵਿੱਚ ਨਹੀਂ ਹੈ ਅਤੇ ਨਾ ਹੀ ਸਾਰੇ ਉਤਪਾਦਕਾਂ ਕੋਲ ਵਸਤੂ ਸਮਰੂਪ ਹੈ।
ਇਸੇ ਤਰ੍ਹਾਂ ਕੋਈ ਵੀ ਫਰਮ ਆਪਣੀ ਮਰਜ਼ੀ ਨਾਲ ਨਾ ਤਾਂ ਕੋਈ ਪ੍ਰਵੇਸ਼ ਕਰ ਸਕਦੀ ਹੈ ਅਤੇ ਨਾ ਹੀ ਛੱਡ ਕੇ ਜਾ ਸਕਦੀ ਹੈ। ਸਰਕਾਰ ਦੀ ਆਗਿਆ ਲੈਣੀ ਪੈਂਦੀ ਹੈ ਅਤੇ ਆਵਾਜਾਈ ਲਾਗਤ ਤੋਂ ਬਿਨਾਂ ਕੋਈ ਵੀ ਵਸਤੂ ਇੱਕ ਥਾਂ ਤੋਂ ਦੂਸਰੀ ਥਾਂ 'ਤੇ ਲੈ ਕੇ ਜਾਣੇ ਅਸੰਭਵ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਜੇ ਪੂਰਨ ਮੁਕਾਬਲਾ ਸਿਧਾਂਤਿਕ ਰੂਪ ਵਿੱਚ ਠੀਕ ਹੈ, ਲੇਕਿਨ ਵਿਵਹਾਰਿਕ ਰੂਪ ਵਿੱਚ ਅਪੂਰਨ ਮੁਕਾਬਲਾ ਬਹੁਤ ਮਹੱਤਵਪੂਰਨ ਹੈ। ਅਪੂਰਨ ਮੁਕਾਬਲਾ ਵਾਸਤਵਿਕਤਾ ਦੇ ਬਹੁਤ ਨੇੜੇ ਹੈ। ਪੂਰਨ ਮੁਕਾਬਲੇ ਵਿੱਚ ਵਸਤੂ ਦੀ ਕੀਮਤ ਬਾਜ਼ਾਰ ਮੰਗ ਅਤੇ ਬਾਜ਼ਾਰ ਪੂਰਤੀ ਦੀਆਂ ਸ਼ਕਤੀਆਂ ਰਾਹੀਂ ਨਿਰਧਾਰਤ ਕੀਤੀ ਜਾਂਦੀ ਹੈ। ਇਸ ਨੂੰ ਸੰਤੁਲਨ ਕੀਮਤ ਵੀ ਕਿਹਾ ਜਾਂਦਾ ਹੈ। ਪੂਰਨ ਮੁਕਾਬਲੇ ਵਿੱਚ ਸਮਰੂਪ ਵਸਤੂ ਨੂੰ ਪੈਦਾ ਕਰਨ ਲਈ ਫਰਮਾਂ ਦੀ ਸੰਖਿਆ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਕੋਈ ਵੀ ਇੱਕ ਫਰਮ ਵਸਤੂ ਦੀ ਕੀਮਤ ਨੂੰ ਪ੍ਰਭਾਵਿਤ ਨਹੀਂ ਕਰ ਸਕਦੀ। ਕੋਈ ਵੀ ਫਰਮ ਵਸਤੂ ਦੀ ਕੀਮਤ ਨੂੰ ਵਧਾ ਕੇ ਨਹੀਂ ਵੇਚ ਸਕਦੀ ਅਤੇ ਨਾ ਹੀ ਕੀਮਤ ਨੂੰ ਘਟਾ ਕੇ ਵੇਚ ਸਕਦੀ ਹੈ। ਕੀਮਤ ਘਟਾਉਣ ਨਾਲ ਉਸ ਨੂੰ ਬੇਲੋੜੀ ਹਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਪੂਰਨ ਮੁਕਾਬਲੇ ਵਿੱਚ ਇੱਕ ਫਰਮ ਕੀਮਤ ਸਵੀਕਾਰਕ ਹੁੰਦੀ ਹੈ, ਨਾ ਕਿ ਕੀਮਤ ਨਿਰਧਾਰਕ। ਹੁਣ ਅਸੀਂ ਪੂਰਨ ਮੁਕਾਬਲੇ ਦੇ ਅੰਤਰਗਤ ਮੰਗ ਵਕਰ ਪੜ੍ਹਾਂਗੇ। ਪੂਰਨ ਮੁਕਾਬਲੇ ਵਿੱਚ ਕੀਮਤ ਸਥਿਰ ਹੁੰਦੀ ਹੈ ਅਤੇ ਇੱਕ ਫਰਮ ਦਿੱਤੀ ਹੋਈ ਕੀਮਤ ਉੱਤੇ ਜਿੰਨੀ ਮਰਜ਼ੀ ਵਸਤੂ ਵੇਚ ਸਕਦੀ ਹੈ। ਜਿਵੇਂ ਕਿ ਤੁਸੀਂ ਡਾਇਗਰਾਮ ਵਿੱਚ ਦੇਖ ਸਕਦੇ ਹੋ ਕਿ OY ਅਕਸ 'ਤੇ ਵਸਤੂ ਦੀ ਕੀਮਤ ਅਤੇ OX ਅਕਸ 'ਤੇ ਵਸਤੂ ਦੀ ਮੰਗ ਦਿੱਤੀ ਗਈ ਹੈ। OP ਸਥਿਰ ਕੀਮਤ ਹੈ। OQ1 ਵਸਤੂ ਦੀ ਮੰਗ ਹੈ, ਜੋ ਕਿ ਵੱਧ ਕੇ OQ2 ਹੋ ਜਾਂਦੀ ਹੈ ਜਾਂ ਘੱਟ ਕੇ OQ3 ਹੋ ਜਾਂਦੀ ਹੈ। ਇਸ ਦਾ ਕੋਈ ਵੀ ਪੱਧਰ ਹੋ ਸਕਦਾ ਹੈ। ਭਾਵ ਕਿ ਮੰਗ ਪੂਰਨ ਲਚਕਦਾਰ ਹੈ, ਕੀਮਤ ਸਥਿਰ ਹੈ, AR ਔਸਤ ਆਮਦਨ ਵੀ ਸਥਿਰ ਹੈ, ਜਿਸ ਕਰਕੇ MR ਸੀਮਾਂਤ ਆਮਦਨ ਵੀ ਸਥਿਰ ਹੈ। AR MR ਹੈ। ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਫਰਮ ਦਾ ਆਪਣੀ ਵਸਤੂ ਦੀ ਕੀਮਤ ਉੱਪਰ ਕੋਈ ਨਿਯੰਤਰਣ ਨਹੀਂ ਹੈ। ਹੁਣ ਅਸੀਂ ਪੂਰਨ ਮੁਕਾਬਲੇ ਦੇ ਅੰਤਰਗਤ ਫਰਮ ਦਾ ਸੰਤੁਲਨ ਦੇਖਾਂਗੇ। ਫਰਮ ਦੇ ਸੰਤੁਲਨ ਨੂੰ ਦੇਖਦੇ ਹੋਏ ਅਸੀਂ ਦੀਰਘਕਾਲ ਅਤੇ ਅਲਪਕਾਲ ਦੋਨਾਂ ਦੀ ਹੀ ਗੱਲ ਕਰਾਂਗੇ। ਅਲਪਕਾਲ ਦੇ ਵਿੱਚ ਸੰਤੁਲਨ ਨੂੰ ਦੇਖਦੇ ਹੋਏ ਅਸੀਂ ਇਹ ਦੇਖਾਂਗੇ ਕਿ ਅਲਪਕਾਲ ਦੇ ਵਿੱਚ AR greater than AC ਹੋਵੇ, AR AC ਤੋਂ ਜੇ ਵੱਧ ਹੋਵੇ ਤਾਂ ਅਸਧਾਰਨ ਲਾਭ ਪ੍ਰਾਪਤ ਹੁੰਦਾ ਹੈ। AR AC ਹੋਵੇ ਤਾਂ ਸਧਾਰਨ ਲਾਭ ਪ੍ਰਾਪਤ ਹੁੰਦਾ ਹੈ।
AR less than AC ਹੋਵੇ ਤਾਂ ਹਾਨੀ ਪ੍ਰਾਪਤ ਹੁੰਦੀ ਹੈ। ਇਸੇ ਤਰ੍ਹਾਂ ਅਸੀਂ ਦੀਰਘ ਕਾਲ ਬਾਰੇ ਦੇਖਾਂਗੇ ਤਾਂ ਦੀਰਘ ਕਾਲ ਵਿੱਚ ਹਮੇਸ਼ਾ ਸਧਾਰਨ ਲਾਭ ਪ੍ਰਾਪਤ ਹੁੰਦਾ ਹੈ, ਕਿਉਂਕਿ ਫਰਮਾਂ ਦਾ ਉਦਯੋਗ ਵਿੱਚ ਪ੍ਰਵੇਸ਼ ਅਤੇ ਨਿਕਾਸ ਸੁਤੰਤਰ ਹੁੰਦਾ ਹੈ। ਜਦੋਂ ਫਰਮਾਂ ਨੂੰ ਅਸਧਾਰਨ ਲਾਭ ਪ੍ਰਾਪਤ ਹੁੰਦਾ ਹੈ ਤਾਂ ਨਵੀਆਂ ਫਰਮਾਂ ਉਦਯੋਗ ਵਿੱਚ ਕਦੇ ਵੀ ਪ੍ਰਵੇਸ਼ ਕਰ ਸਕਦੀਆਂ ਹਨ। ਫਰਮਾਂ ਦੇ ਪ੍ਰਵੇਸ਼ ਕਰਨ ਦੇ ਨਾਲ ਪੂਰਤੀ ਵੱਧ ਜਾਂਦੀ ਹੈ। ਪੂਰਤੀ ਵਧਣ ਨਾਲ ਕੀਮਤ ਘੱਟ ਜਾਂਦੀ ਹੈ, ਜਿਸ ਨਾਲ ਕਿ ਅਸਧਾਰਨ ਲਾਭ ਘੱਟ ਕੇ ਸਧਾਰਨ ਲਾਭ ਰਹਿ ਜਾਂਦਾ ਹੈ। ਇਸ ਦੇ ਉਲਟ ਜੇ ਫਰਮਾਂ ਨੂੰ ਹਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਉਹ ਉਦਯੋਗ ਨੂੰ ਛੱਡ ਦਿੰਦੀਆਂ ਹਨ, ਉਹ ਆਪਣਾ ਉਤਪਾਦਨ ਬੰਦ ਕਰ ਦਿੰਦੀਆਂ ਹਨ, ਜਿਸ ਨਾਲ ਬਾਜ਼ਾਰ ਵਿੱਚ ਪੂਰਤੀ ਘੱਟ ਜਾਂਦੀ ਹੈ ਅਤੇ ਕੀਮਤਾਂ ਵੱਧ ਜਾਂਦੀਆਂ ਹਨ। ਇਸ ਤਰ੍ਹਾਂ ਹਾਨੀ ਖਤਮ ਹੋ ਜਾਂਦੀ ਹੈ ਅਤੇ ਬਾਕੀ ਫਰਮਾਂ ਨੂੰ ਸਧਾਰਨ ਲਾਭ ਪ੍ਰਾਪਤ ਹੁੰਦਾ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦਾ ਲੈਸਨ ਸਮਝ ਲੱਗ ਗਿਆ ਹੋਵੇਗਾ। Thanks ਬੇਟਾ।